ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Amandeep Kaur ਬਠਿੰਡੇ ਵਾਲੀ ਲੇਡੀ ਪੁਲਿਸ ਕਾਂਸਟੇਬਲ, ਜਿਹੜੀ ਕਿ ਚਿੱਟੇ ਦਾ ਧੰਦਾ ਕਰਦੀ ਸੀਗੀ, ਉਹ ਪੰਜਾਬ ਪੁਲਿਸ ਵਾਸਤੇ ਸਿਰਦਰਦ ਬਣ ਗਈ ਹੈਗੀ ਹੈ। ਇੱਕ ਉਹਦੀ ਆਡੀਓ ਆਉਂਦੀ ਹੈਗੀ ਹੈ, ਜਿਸ ਤੋਂ ਬਾਅਦ ਹਰ ਪਾਸੇ ਥਰਥੱਲੀ ਮਚ ਜਾਂਦੀ ਹੈਗੀ ਹੈ। ਮੁਕੰਮਲ ਖਬਰ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ, ਇਸ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਕਾਂਸਟੇਬਲ ਬਠਿੰਡਾ Amandeep Kaur, ਉਸ ਤੇ ਪਟਾ ਕਿਵੇਂ ਫਿਰਦਾ, ਇੱਕ ਤਾਂ ਤੁਹਾਨੂੰ ਇਹ ਖਬਰ ਸੁਣਾਵਾਂਗੇ। ਬਹੁਤ ਸਾਰੇ ਪੰਜਾਬ ਦੇ ਅਫਸਰ ਫਸਾ ਦਿੱਤੇ ਨੇ, ਯਾਨੀ ਬਠਿੰਡੇ ਦਾ ਡੀਐਸਪੀ ਜਿਹੜਾ ਕਿ Thar ਵਾਲੀ ਬੀਬਾ ਨੂੰ ਗ੍ਰਿਫਤਾਰ ਕਰਦਾ, ਫਿਰ ਉਹਨੂੰ ਜੇਲ੍ਹ ਤੱਕ ਪਹੁੰਚਾਉਣ ਦਾ ਪ੍ਰਾਵਧਾਨ ਰਚ ਦਿੰਦਾ, ਤਾਂ ਉਹੀ ਡੀਐਸਪੀ ਨੂੰ ਕੱਲ, ਯਾਨੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖਿਆ ਹੋਣਾ ਕਿ ਉਸ ਡੀਐਸਪੀ ਨੂੰ ਬਠਿੰਡਾ ਦੇ ਨੂੰ ਸਸਪੈਂਡ ਕਰ ਦਿੱਤਾ ਗਿਆ। ਤੁਹਾਡੇ ਸਾਹਮਣੇ ਇੱਕ ਐਸੀ ਖਬਰ ਦਿਖਾਉਣ ਜਾ ਰਹੇ ਹਾਂ ਕਿ Amandeep Kaur Punjab ਦੀ ਪੁਲਿਸ ਦੇ ਲਈ ਸਿਰਦਰਦ ਬਣ ਚੁੱਕੀ ਹੈ। ਬਹੁਤ ਵੱਡੇ ਵੱਡੇ ਲੀਡਰਾਂ ਦੇ ਨਾਮ ਵੀ ਹਲੇ ਆਉਣੇ ਬਾਕੀ ਆ, ਪਰ ਜਿਹੜਾ ਪੰਜਾਬ ਦੀ ਪੁਲਿਸ ਬਣੀ ਉਸ ਤੇ ਪਟਾ ਫਿਰਿਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਪੰਜਾਬ ਦੇ ਵਿੱਚ ਕਈ ਵੱਡੇ ਅਫਸਰਾਂ ਨੂੰ ਫਸਾਉਣ ਵਾਲੀ Amandeep Kaur ਦਾ ਅੱਜ ਤੁਹਾਨੂੰ ਇੱਕ ਆਡੀਓ ਸੁਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਟ੍ਰੈਂਡਿੰਗ ਮੁੱਦਾ Thar ਵਾਲੀ ਬੀਬਾ ਦਾ ਹੀ ਹੈ, ਯਾਨੀ Amandeep Kaur ਦਾ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਧੜਾ ਧੜ ਯਾਨੀ ਆਪਣੇ ਅਫਸਰਾਂ ਦੇ ਉੱਤੇ ਐਕਸ਼ਨ ਲੈ ਰਹੀ ਹੈ। ਸਸਪੈਂਡ ਕਰ ਦਿੱਤਾ ਗਿਆ ਬਠਿੰਡੇ ਦਾ ਡੀਐਸਪੀ ਔਰ ਹੋਰ ਵੀ ਕਈ ਮੁਲਾਜ਼ਮਾਂ ਦੇ ਨਾਮ ਆ ਰਹੇ ਨੇ। ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਪੰਜਾਬ ਦੇ ਅੰਦਰ ਇਹਨਾਂ ਦੇ ਕਾਂਸਟੇਬਲ ਔਰ ਇਹਨਾਂ ਦੇ ਲੀਡਰ ਬਹੁਤ ਸਾਰੇ ਫੜੇ ਜਾ ਰਹੇ ਨੇ, ਕਿਉਂਕਿ ਅਕਸਰ ਤੁਸੀਂ ਵੇਖਿਆ ਜਿਵੇਂ ਕੋਈ ਐਮਐਲਏ ਦਾ ਨਾਮ ਆ ਜਾਂਦਾ ਕਿ ਇਸ ਦੀ ਗੱਡੀ ਦੇ ਵਿੱਚੋਂ ਚਿੱਟਾ ਮਿਲਿਆ। ਬੀਤੇ ਦਿਨਾਂ ਦੇ ਵਿੱਚ ਕਈ ਐਮਐਲਏ ਦੇ ਕੋਲੋਂ ਇਹਨਾਂ ਦੇ ਚਿੱਟਾ ਬਰਾਮਦ ਹੋ ਜਾਂਦਾ, ਇੱਕ ਗੱਡੀ ਦੇ ਵਿੱਚੋਂ ਹੁੰਦਾ, ਤਾਂ ਭਗਵੰਤ ਮਾਨ ਸਰਕਾਰ ਉਸ ਐਮਐਲਏ ਤੇ ਤਾਂ ਨਹੀਂ ਐਕਸ਼ਨ ਲੈਂਦੇ, ਪਰ ਇਧਰਲੇ ਪਾਸੇ ਜਿਹੜੀ ਕਿ ਕਾਂਸਟੇਬਲ ਹੈ, ਇਹਦੇ ਉੱਤੇ ਹੁਣ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ। ਅੱਜ ਤੁਹਾਨੂੰ ਇਹਦੀ ਇੱਕ ਖਬਰ ਸੁਣਾਵਾਂਗੇ, ਕਿਉਂਕਿ ਇਸ ਵੀਡੀਓ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਪੰਜਾਬ ਦੀ ਪੁਲਿਸ ਦੇ ਲਈ Amandeep Kaur ਕਾਂਸਟੇਬਲ ਬਠਿੰਡੇ ਵਾਲੀ ਕਿਵੇਂ ਸਿਰਦਰਦ ਬਣਦੀ ਆ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਖੁਦ ਭਗਵੰਤ ਮਾਨ ਮੁੱਖ ਮੰਤਰੀ ਦੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਆਪਣਾ ਇੱਕ ਬਿਆਨ ਦਿੰਦੇ ਨੇ, ਉਸ ਬਿਆਨ ਦੇ ਵਿੱਚ ਕੀ ਕਹਿੰਦੇ ਨੇ, ਪੂਰੀ ਖਬਰ ਸੁਣਾਵਾਂਗੇ, ਸੁਣੋ।
ਬਰਖਾਸਤ ਮਹਿਲਾ ਕਾਂਸਟੇਬਲ Amandeep Kaur ਜੋ ਚਿੱਟੇ ਦੇ ਨਾਲ ਫੜੀ ਗਈ, ਇਹ ਪੰਜਾਬ ਪੁਲਿਸ ਦੇ ਲਈ ਸਿਰਦਰਦ ਬਣੀ ਹੋਈ ਹੈ। ਸਰਕਾਰ ਦੇ ਲਈ ਵੀ ਵੱਡੀ ਆਫਤ ਹੈ ਤੇ ਇਸ ਨੇ ਹੁਣ ਇੱਕ ਹੋਰ ਅਫਸਰ ਦੀ ਨੌਕਰੀ ਖਾ ਲਈ ਹੈ, ਕਿਉਂਕਿ Amandeep Kaur ਦਾ ਕੇਸ ਜਿਹੜਾ ਅਫਸਰ ਦੇਖ ਰਿਹਾ ਸੀ, ਹੁਣ ਪੰਜਾਬ ਸਰਕਾਰ ਨੇ ਉਸ ਦੇ ਖਿਲਾਫ ਹੀ ਵੱਡੀ ਕਾਰਵਾਈ ਕਰ ਦਿੱਤੀ ਹੈ। ਇਸ ਤੋਂ ਪਹਿਲਾਂ Amandeep Kaur ਦੀ ਇੱਕ ਆਡੀਓ ਪੀਸੀਐਸ ਅਫਸਰ ਦੇ ਨਾਲ ਵਾਇਰਲ ਹੋਈ ਸੀ। ਹਾਲਾਂਕਿ ਉਹ ਵੱਡਾ ਅਫਸਰ ਸੀ, ਇਸੇ ਕਰਕੇ ਉਸ ਤੇ ਕੋਈ ਕਾਰਵਾਈ ਨਹੀਂ ਹੋਈ, ਸਗੋਂ ਉਲਟਾ ਸਰਕਾਰ ਉਸ ਅਫਸਰ ਨੂੰ ਬਚਾਉਣ ਦੇ ਵਿੱਚ ਲੱਗੀ ਰਹੀ, ਆਡੀਓ ਨੂੰ ਡਿਲੀਟ ਕਰਾਉਣ ਦੇ ਚੱਕਰਾਂ 'ਚ ਪਈ ਸੀ ਅਤੇ ਆਪਣੇ ਵੱਡੇ ਅਫਸਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ।
ਪਰ ਸਰਕਾਰ ਵੀ ਹੁਣ ਉਹਨਾਂ ਦੀ ਮਿਹਰਬਾਨ ਹੁੰਦੀ ਹੈ ਜੋ ਸਰਕਾਰ ਦੇ ਲਈ ਕੰਮ ਆਉਂਦੇ ਹੈ, ਜਨਤਾ ਦੇ ਲਈ ਫਿਰ ਕੰਮ ਆਏ ਚਾਹੇ ਨਾ ਆਏ। Amandeep Kaur ਨੂੰ ਸਭ ਤੋਂ ਪਹਿਲਾਂ ਬਠਿੰਡਾ ਪੁਲਿਸ ਨੇ ਚਿੱਟੇ ਸਣੇ ਗ੍ਰਿਫਤਾਰ ਕੀਤਾ ਤਾਂ ਉਸ ਕੇਸ ਦੀ ਪੈਰਵਾਈ ਬਠਿੰਡਾ ਦੇ ਡੀਐਸਪੀ ਹਰਬੰਸ ਸਿੰਘ ਕਰ ਰਹੇ ਸਨ। ਰਿਮਾਂਡ ਤੋਂ ਲੈ ਕੇ ਜੇਲ੍ਹ ਤੱਕ ਡੀਐਸਪੀ ਹਰਬੰਸ ਸਿੰਘ ਦੀ ਅਗਵਾਈ ਦੇ ਵਿੱਚ ਕੇਸ ਚੱਲ ਰਿਹਾ ਸੀ, ਪਰ ਹੁਣ ਪੰਜਾਬ ਸਰਕਾਰ ਨੇ ਡੀਐਸਪੀ ਹਰਬੰਸ ਸਿੰਘ ਨੂੰ ਸਸਪੈਂਡ ਕਰ ਦਿੱਤਾ ਹੈ। ਇਹਨਾਂ ਦੇ ਖਿਲਾਫ ਇਲਜ਼ਾਮ ਲੱਗੇ ਨੇ ਕਿ ਇਹਨਾਂ ਨੇ ਨਸ਼ੇ ਦੇ
ਹੁਣ ਮਾਮਲਾ ਕੀ ਆ, ਦੱਸ ਦਿੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਡੀਐਸਪੀ ਨੂੰ ਸਸਪੈਂਡ ਕੀਤਾ ਗਿਆ ਬਠਿੰਡੇ ਦੇ ਨੂੰ, ਯਾਨੀ ਉਹਨੂੰ ਕਹਿੰਦੇ ਢਿੱਲ ਵਰਤੀ ਗਈ ਆ। ਢਿੱਲ ਢਿੱਲ ਨਹੀਂ ਵਰਤੀ ਗਈ, ਦਰਅਸਲ ਦੇ ਵਿੱਚ ਖੁਦ ਉਹ ਚਿੱਟੇ ਵਿੱਚ ਇਨਵੋਲਵ ਸੀ। ਉਹਦੇ ਤੇ ਚਿੱਟੇ ਦੀ ਤਸਕਰੀ ਦਾ ਦੋਸ਼ ਲੱਗਿਆ, ਬਹੁਤ ਵੱਡੇ ਪੱਧਰ ਤੇ ਲੱਗਿਆ। ਜਿਹੜੇ ਮੁਲਾਜ਼ਮ ਆਪਣੇ ਆਪ ਨੂੰ ਬਹੁਤ ਸਾਰਾ ਸਾਫ਼ ਕਹਿੰਦੇ ਸੀ ਸਾਫ਼ ਆ, ਤਾਂ ਉਹੀ ਅਫਸਰ ਅੱਜ ਫਸ ਗਿਆ। ਚਿੱਟੇ ਵਾਲੀ Amandeep Kaur ਨੂੰ ਜੇਲ੍ਹ ਤੱਕ ਉਸੇ ਬੰਦੇ ਨੇ ਪਹੁੰਚਾਇਆ ਸੀ। ਇੱਕ ਤਾਂ ਡੀਐਸਪੀ ਸਸਪੈਂਡ ਕੀਤਾ ਗਿਆ ਬਠਿੰਡੇ ਦਾ, ਔਰ ਉਸ ਤੋਂ ਬਾਅਦ ਕਈ ਹੋਰ ਪੁਲਿਸ ਅਫਸਰ ਨੇ ਜਿਨ੍ਹਾਂ ਦੇ ਹਲੇ ਨਾਮ ਆਉਣੇ ਬਾਕੀ ਨੇ। ਪਰ ਵਿੱਚ ਹੀ ਖਬਰ ਇਹ ਵੀ ਆ ਰਹੀ ਹੈ, ਕਹਿੰਦੇ ਵੀ ਹੁਣ Amandeep Kaur ਆਪਣਾ ਮੂੰਹ ਖੋਲ ਕੇ ਹੁਣ ਇਹ ਦੱਸੂਗੀ ਕਿ ਲੀਡਰ ਕਿਹੜੇ ਕਿਹੜੇ ਸੰਬੰਧ ਸੀ ਇਹਦੇ ਵਿੱਚ, ਲੀਡਰ ਕਿਹੜੇ ਕਿਹੜੇ ਮੇਰੇ ਨਾਲ ਸੀ, ਕਿਉਂਕਿ ਲੀਡਰਾਂ ਦੀ ਸ਼ਹਿ ਤੋਂ ਬਿਨਾਂ ਇਹ ਚਿੱਟਾ ਨਾ ਤਾਂ ਵਿਕਦਾ ਤੇ ਨਾ ਹੀ ਕਿਸੇ ਦੇ ਉੱਤੇ ਐਡਾ ਵੱਡਾ ਹੱਥ ਹੁੰਦਾ। ਜਿਵੇਂ ਤੁਸੀਂ ਸੁਣਿਆ ਕਿ ਭਾਈ ਇਹਦੇ ਤਾਂ ਬਹੁਤ ਵੱਡੇ ਵੱਡੇ ਅਧਿਕਾਰੀਆਂ ਦੇ ਨਾਲ, ਵੱਡੇ ਵੱਡੇ ਅਫਸਰਾਂ ਦੇ ਨਾਲ ਇਹਦੇ ਲਿੰਕ ਨੇ, ਇਹ ਅਕਸਰ ਤੁਸੀਂ ਮੀਡੀਆ ਦੇ ਵਿੱਚ ਸੁਣ ਚੁੱਕੇ ਹੋ। ਪਰ ਦਰਅਸਲ ਦੇ ਵਿੱਚ ਇਹਦੇ ਵਿੱਚ ਕੋਈ ਲੀਡਰ ਵੀ ਮੌਜੂਦ ਆ, ਇਹ ਗੱਲ ਪੱਕੀ ਹੈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਹੋ ਜਾਣਾ ਕਿ Amandeep Kaur ਕਿਹੜੇ ਬੰਦੇ ਦੀ ਸ਼ਹਿ ਦੇ ਉੱਤੇ ਚਿੱਟੇ ਦੀ ਤਸਕਰੀ ਕਰਦੀ ਸੀ, ਔਰ ਜਿਹੜੇ ਡੀਐਸਪੀ ਨੂੰ ਸਸਪੈਂਡ ਕੀਤਾ ਗਿਆ ਇਹ ਵੀ ਨਸ਼ੇ ਦੀ ਤਸਕਰੀ ਦੇ ਵਿੱਚ ਕੀਤਾ ਗਿਆ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਜਿਹੜੇ ਬਿਆਨ ਦਿੰਦਾ, ਦਰਅਸਲ ਦੇ ਵਿੱਚ ਉਹ ਬਿਆਨਾਂ ਦੇ ਉੱਤੇ ਦਾ ਖਰਾ ਉਤਰ ਰਿਹਾ। ਉਹਨਾਂ ਨੇ ਕਿਹਾ ਸੀ ਕਿ ਅਸੀਂ ਆਪਣੇ ਜਿੰਨੇ ਵੀ ਮੁਲਾਜ਼ਮ ਆ ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ। ਪੰਜਾਬ ਦੇ ਮੁੱਖ ਮੰਤਰੀ ਬਣਿਓ, ਪੰਜਾਬ ਦੀ ਜਨਤਾ ਕਹਿ ਰਹੀ ਹੈ ਕਿ ਠੀਕ ਹੈ ਵੀ ਜਿਹੜਾ ਐਕਸ਼ਨ ਚੱਲ ਰਿਹਾ ਬਹੁਤ ਵਧੀਆ, ਪਰ ਦਰਅਸਲ ਦੇ ਵਿੱਚ ਜਿਹੜੇ ਲੋਕ ਹੋਰ ਮਾਰੇ ਜਾ ਰਹੇ ਨੇ ਤੁਹਾਡੀ ਪੰਜਾਬ ਦੀ ਪੁਲਿਸ ਦੁਆਰਾ ਮਾਰੇ ਜਾ ਰਹੇ ਆ, ਜਿਹੜੀ ਕਿ ਬਠਿੰਡੇ ਦੇ ਵਿੱਚ ਘਟਨਾ ਵਾਪਰੀ ਹੈ। ਸਾਰੀ ਪੁਲਿਸ ਤਾਂ ਨਹੀਂ ਇੱਕੋ ਜਿਹੀ ਹੁੰਦੀ, ਪਰ ਜਿਵੇਂ ਹੁਣ ਸੀਆਈ ਸਟਾਫ ਆ ਬਠਿੰਡੇ ਦਾ, ਇਹਨਾਂ ਨੇ ਚੱਕ ਕੇ ਇੱਕ ਮੁੰਡੇ ਨੂੰ ਕਰੰਟ ਲਾ ਦਿੱਤਾ, ਨਰਿੰਦਰਦੀਪ ਨੂੰ, ਉਹਦਾ ਵੀ ਇਨਸਾਫ ਇਹ ਮੁੱਖ ਮੰਤਰੀ ਨੂੰ ਦਿਵਾਉਣਾ ਚਾਹੀਦਾ। ਜਦੋਂ ਕਿ ਹੁਣ ਬਠਿੰਡੇ ਦੀ ਐਸਐਸਪੀ ਅਮਨੀਤ ਕੌਂਡਲ ਇਸ ਕੇਸ ਨੂੰ ਲੈ ਕੇ ਬਹੁਤ ਸਾਰਾ ਯਾਨੀ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ। ਇਹ ਵੀ ਇੱਕ ਮੁੱਦੇ ਨੇ ਪੰਜਾਬ ਦੇ ਵੀ ਜਿਨ੍ਹਾਂ ਦੇ ਉੱਤੇ ਪੰਜਾਬ ਦੀ ਸਰਕਾਰ ਨਹੀਂ ਕੰਮ ਕਰ ਰਹੀ, ਔਰ ਫਿਰ ਇੱਥੇ ਕਈ ਸਾਰੇ ਆਫੀਸਰ ਇਮਾਨਦਾਰ ਵੀ ਹੁੰਦੇ ਨੇ। ਇਸ ਕਰਕੇ ਕਿਹਾ ਮੈਂ ਭਾਈ ਵੀ ਸਾਰੀ ਪੁਲਿਸ ਇੱਕੋ ਜਿਹੀ ਨਹੀਂ ਹੁੰਦੀ। ਹੁਣ ਇੱਕ ਪਾਸੇ ਦੇਖੋ ਵੀ ਅਮਨੀਤ ਕੌਂਡਲ ਜਿਹੜੀ ਬਠਿੰਡੇ ਦੀ ਐਸਐਸਪੀ ਆ, ਉਹਨੇ ਇੱਕ ਪਰਿਵਾਰ ਦੇ ਨਾਲ ਖੜ ਕੇ ਇੱਕ ਬਹੁਤ ਵੱਡਾ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੇ ਬੇਟੇ ਦਾ ਇਨਸਾਫ ਦਿਵਾਵਾਂਗੇ। ਜਿਹੜੇ ਲੋਕਾਂ ਨੇ ਉਹਨੂੰ ਮਾਰਿਆ ਕਰੰਟ ਲਾ ਕੇ, ਸੀਆਈ ਸਟਾਫ ਦੇ ਮੈਂਬਰਾਂ ਨੇ, ਉਹਨਾਂ ਨੂੰ ਅਸੀਂ ਸਜ਼ਾ ਦਿਵਾਵਾਂਗੇ, ਚਾਹੇ ਫਾਂਸੀ ਕਿਉਂ ਨਾ ਦਿਵਾਉਣੀ ਪਵੇ। ਪਰ ਇੱਥੇ ਸਵਾਲ ਇਹ ਆਉਂਦਾ ਵੀ ਮੁੱਖ ਮੰਤਰੀ ਸਾਹਿਬ ਇੱਕ ਪਾਸੇ ਤਾਂ ਨਸ਼ਿਆਂ ਦੇ ਵਿਰੁੱਧ ਯੁੱਧ, ਚਲੋ ਠੀਕ ਆ ਵੀ ਜੇਕਰ ਪੰਜਾਬ ਦੇ ਵਿੱਚੋਂ ਨਸ਼ਾ ਜਾਂਦਾ ਤਾਂ ਇਸ ਗੱਲ ਦਾ ਸਾਰਿਆਂ ਨੂੰ ਫਾਇਦਾ ਹੈ, ਕੋਈ ਨਾਰਾਜ਼ ਨਹੀਂ ਹੈ ਇਸ ਗੱਲ ਤੇ। ਪਰ ਜਿਹੜੇ ਲੋਕ ਹੋਰ ਮਾਰੇ ਜਾ ਰਹੇ, ਲੱਤਾਂ ਤੋੜੀਆਂ ਜਾ ਰਹੀਆਂ, ਐਨਕਾਊਂਟਰ ਹੋ ਰਹੇ ਨੇ, ਮੁੱਖ ਮੰਤਰੀ ਸਾਹਿਬ ਇਹਨਾਂ ਗੱਲਾਂ ਦੇ ਉੱਤੇ ਐਕਸ਼ਨ ਨਹੀਂ ਲੈ ਰਹੇ। ਇਸੇ ਕਰਕੇ ਹੁਣ ਕੱਲ੍ਹ ਦਾ ਪੰਜਾਬ ਦੇ ਵਿੱਚ ਐਡਾ ਭੜਥੂ ਮੱਚਿਆ ਪਿਆ। ਕਿਧਰੇ ਲੁਧਿਆਣੇ ਦੇ ਵਿੱਚ ਗਾਹ ਪਾ ਰੱਖਿਆ ਗਿਆ ਕਰਨਲ ਬਾਠ ਦੀ ਪਤਨੀ ਨੇ ਕਿ ਭਾਈ ਝਾੜੂ ਵਾਲਿਆਂ ਨੂੰ ਭਜਾਉਣਾ ਜ਼ਰੂਰੀ ਹੈ। ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧ ਹੋ ਰਿਹਾ, ਤਾਂ ਜੇਕਰ ਮੁੱਖ ਮੰਤਰੀ ਚੰਗਾ ਚਾਹਣ ਤਾਂ ਫਿਰ ਇਹੀ ਹੈ ਕਿ ਭਾਈ ਤੁਸੀਂ ਆਪਣੇ ਜਿਹੜੇ ਵਿੱਚ ਮੁਲਾਜ਼ਮ ਮਾੜੇ ਨੇ, ਇਹਨਾਂ ਲੋਕਾਂ ਦੇ ਉੱਤੇ ਇੱਕ ਐਸਾ ਐਕਸ਼ਨ ਲੈਣਾ ਕਿ ਮਿਸਾਲ ਪੈਦਾ ਕਰ ਦੇਣੀ ਹੈ, ਲੋਕਾਂ ਨੂੰ ਲੱਗੇ ਕਿ ਭਗਵੰਤ ਮਾਨ ਵਾਕਈ ਐਕਸ਼ਨ ਮੋਡ ਦੇ ਵਿੱਚ ਹੈ। ਇਸ ਕਰਕੇ ਸਾਡੀ ਵੀ ਅਪੀਲ ਆ ਵੀ ਜਿਹੜੇ ਅਫਸਰ ਗਲਤ ਨੇ, ਇਹਨਾਂ ਨੂੰ ਚੱਕ ਕੇ ਸਿੱਧੇ ਜੇਲ੍ਹਾਂ ਦੇ ਵਿੱਚ ਪਹੁੰਚਾਓ, ਇਹਨਾਂ ਨੂੰ ਡਿਸਮਿਸ ਵੀ ਕਰੋ ਤਾਂ ਕਿ ਅੱਗੇ ਤੋਂ ਕੋਈ ਜੁਰਤ ਨਾ ਕਰੇ। ਪੰਜਾਬ ਦੀ ਪੁਲਿਸ ਦਾ ਭਾਈ ਨਾਮ ਸਾਰੀ ਦਾ ਖਰਾਬ ਹੁੰਦਾ, ਸਰਕਾਰ ਤੇ ਵੀ ਉਂਗਲੀਆਂ ਚੱਕਦੇ ਆ ਲੋਕ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Amandeep Kaur ਜਿਹੜੀ ਕਿ ਇਸ ਟਾਈਮ ਟ੍ਰੈਂਡਿੰਗ ਮੁੱਦਾ ਬਣੀ ਹੋਈ ਹੈ, ਹਰ ਕੋਈ ਉਸ ਦੇ ਬਾਰੇ ਜਾਣਦਾ ਹੈਗਾ। ਉਹਨੇ ਬਹੁਤ ਸਾਰੇ ਅਫਸਰਾਂ ਦੀਆਂ ਨੌਕਰੀਆਂ ਵੀ ਖਤਰੇ ਦੇ ਵਿੱਚ ਪਾਤੀਆਂ ਹੈਗੀਆਂ ਨੇ। ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਸੁਣਿਆ ਕਿ ਬਠਿੰਡੇ ਦਾ ਡੀਐਸਪੀ ਜਿਹੜਾ ਕਿ ਇਸ ਕੇਸ ਦੀ ਪੈਰਵੀ ਕਰਨ ਦਿਆ ਸੀਗਾ, ਉਹਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਉਸ ਤੋਂ ਪਹਿਲੇ Amandeep Kaur ਦੀ ਇੱਕ ਹੋਰ ਅਫਸਰ ਦੇ ਨਾਲ ਆਡੀਓ ਲੀਕ ਹੋਈ ਸੀਗੀ, ਪਰ ਉਸ ਅਫਸਰ ਨੂੰ ਸਰਕਾਰ ਆਪ ਬਚਾਉਣੇ ਦੇ ਵਿੱਚ ਲੱਗੀ ਹੋਈ ਸੀਗੀ, ਕਿਉਂਕਿ ਜਿਹੜਾ ਸਰਕਾਰ ਦੇ ਕੰਮ ਆਉਂਦਾ ਹੈ ਨਾ, ਸਰਕਾਰ ਉੱਤੇ ਮੁਕੰਮਲ ਮਿਹਰਬਾਨ ਹੁੰਦੀ ਹੈ, ਆਵਾਮ ਦੇ ਉਹ ਕੰਮ ਆਵੇ ਨਾ ਆਵੇ, ਲੇਕਿਨ ਜਿਹੜਾ ਸਰਕਾਰ ਦੀ ਹਮਾਇਤ 'ਚ ਖੜਾ ਹੁੰਦਾ, ਸਰਕਾਰ ਦੇ ਭਲੇ ਲਈ ਕੰਮ ਕਰਦਾ ਹੈਗਾ ਵਾ, ਸਰਕਾਰ ਫਿਰ ਉਹਨੂੰ ਬਚਾਉਣ ਲਈ ਹਰ ਹਰਬਾ ਇਸਤੇਮਾਲ ਕਰਦੀ ਹੈਗੀ ਹੈ। ਉਸ ਆਫਿਸਰ ਨੂੰ ਬਜਾਏ ਕਿ ਸਸਪੈਂਡ ਕੀਤਾ ਜਾਂਦਾ, ਉਸ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਉਸ ਆਡੀਓ ਨੂੰ ਡਿਲੀਟ ਕਰਵਾ ਕੇ। ਔਰ ਹੁਣ ਜਿਹੜੀ ਖਬਰ ਆਈ ਹੈਗੀ ਹੈ ਕਿ ਜਿਹੜਾ ਆਫਿਸਰ ਬਠਿੰਡੇ ਦਾ ਡੀਐਸਪੀ ਇਸ ਕੇਸ ਦੀ ਪੈਰਵੀ ਕਰਨ ਦਿਆ ਸੀਗਾ, ਉਹਨੂੰ ਸਸਪੈਂਡ ਕਰ ਦਿੱਤਾ ਗਿਆ ਹੈਗਾ ਵਾ। ਹੋਰ ਵੀ ਵੱਡੇ ਵੱਡੇ ਨਾਮ ਆਉਣਗੇ, ਕਿਉਂਕਿ ਜਿਹੜੀ Amandeep Kaur ਹੈਗੀ ਹੈ, ਉਹਦੇ ਨਾਲ ਬਹੁਤ ਸਾਰੇ ਆਫਿਸਰ ਜੁੜੇ ਸੀ, ਇਸੇ ਵਜ੍ਹਾ ਤੋਂ ਤੇ ਉਹ ਐਡੇ ਵੱਡੇ ਪੱਧਰ ਤੇ ਇਹ ਧੰਦਾ ਕਰਨ ਡਈ ਸੀਗੀ ਔਰ ਇੰਨੇ ਉਹਨੇ ਐਡੀ ਵੱਡੀ ਸੰਪਤੀ ਬਣਾ ਲਈ ਆਪਣੀ। ਬਾਕੀ ਵੀਰੋ, ਵੀਡੀਓ ਜਾਣ ਕੇ ਤੁਹਾਨੂੰ ਕਿੰਜ ਦਾ ਲੱਗਾ ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।